ਬੰਦ ਕਰ ਦੂੰਗਾ।
ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ ਇਕੱਠ ਆ ਕਿਸ ਸੰਬੰਧ ਵਿੱਚ ਕੀਤਾ ਗਿਆ ਜੀ?
ਘਰ ਘਰ ਨੌਕਰੀਆਂ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ।
ਤੇ ਵੀਰੋ, ਵੱਡੇ ਵੱਡੇ ਜਿਹੜੇ ਆ ਤਸਕਰ,
ਜੋ ਅੱਜ ਪੂਰੇ ਪੰਜਾਬ ਦੇ ਵਿੱਚ
ਛੋਟਾ ਨੱਪਦੇ ਹਾਂ।
ਪੈਂਤੀ ਥਾਵਾਂ ਦੀ ਰਿਪੋਰਟ ਆਈ ਆ। ਪੈਂਤੀ ਥਾਵਾਂ ਦੇ ਪੂਰੇ ਪੰਜਾਬ ਦੇ ਵਿੱਚ
ਕੜੀਦਾਰ ਕੜੀ ਮੁੱਢ ਕਿੱਥੇ ਆ?
ਐਮਐਲਏ, ਮੰਤਰੀ, ਰਾਜ ਸਭਾ ਮੈਂਬਰ ਸਾਰਿਆਂ ਦੇ ਘਰਾਂ ਗਾੜੀ, ਦਫ਼ਤਰਾਂ ਗਾੜੀ
ਮੁੱਢ ਨੂੰ ਫੜਿਆ ਜਾਵੇ। ਫੜ ਲੱਪੈ। ਇਹ ਵੀ ਇੱਕ ਬਹੁਤ ਜਿਹੜਾ ਨਸ਼ੇ ਦੇ ਵਿੱਚ ਵੀ
ਘਿਰਾਓ ਕੀਤਾ ਗਿਆ। ਘਿਰਾਓ ਕਰਨ ਦਾ ਕਾਰਨ
ਸੱਚੇ ਪਾਤਸ਼ਾਹ, ਦੂਸਰੇ ਪਾਤਸ਼ਾਹ ਨੇ ਦੇ ਉੱਤੇ
ਕਿ ਜੋ ਉੱਨੀ ਤਰੀਕ ਨੂੰ ਇੱਕ ਮੀਟਿੰਗ ਦਾ ਝਾਂਸਾ ਦੇ ਕੇ
ਜੇ ਜਿੱਦਾਂ ਪਾਏ ਸੀ ਨਾ ਨੌਜਵਾਨ ਵੀਰ
ਸਾਰੀ ਮੇਨ ਟੀਮ ਆਗੂ ਸਾਹਿਬਾਨਾਂ ਦੀ ਚੰਡੀਗੜ੍ਹ ਸੱਦ ਕੇ
ਬਹੁਤ ਵਧੀਆ ਗੱਲ ਆ, ਸਰੀਰ ਨੂੰ ਸੰਭਾਲਣਾ,
ਤੇ ਵਿਸ਼ਵਾਸਘਾਤ ਕਰਕੇ
ਹੋਣਾ ਬੜੀਆਂ ਚੰਗੀਆਂ।
ਉਹਨਾਂ ਨੂੰ ਉੱਥੇ ਅਰੈਸਟ ਕਰ ਲਿਆ ਤੇ ਸ਼ੰਭੂ ਖਨੌਰੀ ਵੱਡਾ ਜ਼ਬਰ ਕੀਤਾ, ਜਿਹਦੇ ਵਿੱਚ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਤੇ ਕੇਂਦਰ ਦੀ ਸ਼ਹਿ ਦੇ ਉੱਤੇ ਬਹੁਤ ਵੱਡਾ ਜਿਹੜਾ ਉਹਨਾਂ ਨੇ ਕਹਿਰ ਕੀਤਾ।
ਸਰਕਾਰਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਜਿੰਨੇ ਮਰਜ਼ੀ ਕੁਝ ਨਹੀਂ ਹੋਣਾ।
ਟਰਾਲੀਆਂ ਚੋਰੀ ਹੋਈਆਂ, ਸਿਲੰਡਰ ਚੋਰੀ ਹੋਏ।
ਗ੍ਰਾਮ ਵਾਲਾ ਕਿਸੇ ਨੂੰ ਪੰਜ ਗ੍ਰਾਮ, ਪੰਧੇਰ ਸਾਹਿਬ ਨੇ
ਇੱਥੋਂ ਤੱਕ ਗੱਲ ਕਰੀਏ ਤਾਂ ਸ਼ਰਮ ਆਉਂਦੀ ਆ, ਚਾਹ ਵਾਲੇ ਪੈਕਟ ਪੁਲਿਸ ਮੁਲਾਜ਼ਮ ਚੁੱਕਦੇ ਵੇਖੇ ਗਏ।
ਭਗਵੰਤ ਮਾਨ ਮੈਂ ਨਸ਼ਾ ਜੇਲ੍ਹਾਂ 'ਚ ਮੇਰੇ ਨਾਲ ਚੱਲ ਜੇਲ੍ਹ ਦੇ ਵਿੱਚ
ਤੇ ਨਾਲ ਜੋ ਮਨਦੀਪ ਸਿੰਘ ਸਿੱਧੂ ਬਹੁਤ ਢੰਡੋਰਾ ਪਿੱਟਦਾ ਆਪਣੀ ਇਮਾਨਦਾਰੀ ਦਾ, ਉਹਦੇ ਪੁਲਿਸ ਮੁਲਾਜ਼ਮ ਸਿਲੰਡਰਾਂ ਦੇ ਚਾਦਰਾਂ ਪਾ ਕੇ ਲਈ ਜਾਂਦੇ ਵੇਖੇ ਗਏ ਆ।
ਪੰਧੇਰ ਜੀ ਆ ਕੇ ਬੋਲੇ ਆ, ਇਹਦੇ ਚੱਲ ਤੈਨੂੰ ਜੇਲ੍ਹਾਂ ਦੇ ਬਿਲਕੁਲ ਸਹੀ ਗੱਲ ਆ।
ਅਸੀਂ ਆਨੇ ਆ ਕਿ ਜਿਹੜੇ ਸਾਡੇ ਰਖਵਾਲੇ ਆ, ਉਹ ਅੱਜ ਐਡੇ ਵੱਡੇ ਚੋਰ, ਤੇ ਪੰਜਾਬ ਸਰਕਾਰ ਨੇ ਵੀ ਕੋਈ ਕਸਰ ਨਹੀਂ ਛੱਡੀ।
ਮੁੰਡੇ ਬਹੁਤ
ਪੰਜਾਬ ਸਰਕਾਰ ਦੀ ਵੀ ਵਿੱਚ ਭਾਈਵਾਲੀ ਆ ਤੇ ਇਲਾਕੇ ਦੇ ਵਿੱਚ ਜੋ ਇਹਨਾਂ ਨੇ ਚੋਰ ਲਿਆਂਦੇ, ਉਹਨਾਂ ਨੂੰ ਚੋਰੀਆਂ ਕਰਾਈਆਂ ਗਈਆਂ।
ਤੇ ਫਿਰ ਉਹ ਸੁਧਾਰ ਹੋਇਆ ਜੇ ਉੱਥੇ ਹੀ ਨਸ਼ਾ ਦਿੱਤਾ।
ਉਹਦੇ ਵਿਰੋਧ ਦੇ ਵਿੱਚ ਅੱਜ ਪੈਂਤੀ ਥਾਵਾਂ ਦੇ ਘਿਰਾਓ ਕੀਤੇ ਗਏ ਆ।
ਇਸ ਵਾਸਤੇ ਦੇਸ਼ ਖਾਲੀ, ਲੋਕ ਬਾਹਰ ਨੂੰ ਭੱਜੇ
ਅਸੀਂ ਸਿੱਧਾ ਭਗਵੰਤ ਮਾਨ ਤੇ ਜੋ ਢੰਡੋਰਾ ਪਿੱਟਣ ਵਾਲੇ ਇਮਾਨਦਾਰੀ ਦਾ ਮਨਦੀਪ ਸਿੱਧੂ ਜੀ, ਸਿੱਧੇ ਤੌਰ ਤੇ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਸਰਕਾਰੀ ਹੋਣ ਕਰਕੇ, ਸਰਕਾਰ ਦਾ ਇੱਕ ਕਰਿੰਦਾ ਜਾਂ ਸਰਕਾਰ ਦਾ ਰਖਵਾਲਾ ਹੋਣ ਕਰਕੇ ਤੇ ਉਹ ਇਹੋ ਜਿਹੀਆਂ ਹਰਕਤਾਂ ਉਹਦੇ ਮੁਲਾਜ਼ਮ ਕਰਨ।
ਅਰਦਾਸਾਂ ਕਰਦੇ ਮਹਾਰਾਜ
ਅੱਜ ਉਹਦੇ ਕੋਲ ਕੀ ਜਵਾਬ ਆ? ਉਹ ਆਂਦਾ ਸੀ ਸਾਡੇ ਬਾਪੂ ਆ, ਸਾਡਿਆਂ ਬਾਪੂਆਂ ਨੇ, ਅਸੀਂ ਮਾਣ ਸਤਿਕਾਰ ਨਾਲ ਇਹਨਾਂ ਨੂੰ ਲਿਜਾ ਰਹੇ ਆ, ਪਰ ਕੈਮਰੇ ਦੇ ਪਿੱਛੇ ਏਡੀ ਵੱਡੀ ਗੁੰਡਾਗਰਦੀ ਕੀਤੀ ਆ, ਜੋ ਸਾਡੇ ਬਹੁਤ ਸਤਿਕਾਰਯੋਗ ਆਗੂ ਸਾਹਿਬਾਨ ਉਹਨਾਂ ਉੱਤੇ ਬਹੁਤ ਤਸ਼ੱਦਦ ਕੀਤਾ ਇਹਨਾਂ ਨੇ। ਤੇ ਉਹ ਤਸ਼ੱਦਦ ਦੇ ਵਿਰੋਧ ਦੇ ਵਿੱਚ ਅਸੀਂ ਲਗਾਤਾਰ ਪੈਂਤੀਆਂ ਥਾਵਾਂ ਤੇ ਸੰਘਰਸ਼ ਚੱਲ ਰਿਹਾ। ਆਉਣ ਵਾਲਿਆਂ ਦਿਨਾਂ 'ਚ ਹੋਰ ਵੱਡੇ ਸੰਘਰਸ਼ ਉਲੀਕਣੇ ਆ ਤੇ ਪੰਜਾਬ ਤੇ ਕੇਂਦਰ ਦੀ ਸਰਕਾਰ ਨੂੰ ਦੱਸ ਦਿਆਂਗੇ ਕਿ ਤੁਸੀਂ ਪੰਗਾ ਕਿਹਦੇ ਨਾਲ ਲੈ ਰਹੇ ਜੇ। ਕਿਸਾਨ ਮਜ਼ਦੂਰ ਸਾਰੀ ਸਾਰੀ ਦਿਹਾੜੀ ਖੇਤਾਂ 'ਚ ਕੰਮ ਕਰਨ ਵਾਲੇ ਲੋਕ, ਜੇ ਕਿਸੇ ਦੀ ਕਹੀ ਕਿਤੇ ਮੂੰਹੇ ਤੋਂ ਗਾਂਹ ਪਿਛਾਂਹ ਹੋ ਜੇ ਤੇ ਉਹ ਆਪਦੇ ਬੱਚਿਆਂ ਦੇ ਗਲ ਪੈਂਦਾ ਕਿ ਉਹ ਕਹੀ ਕਿੱਥੇ ਰੱਖ ਕੇ ਆਇਆ, ਮੈਂ ਪਾਣੀ ਲਾਉਣਾ। ਤੇ ਸਾਡੀਆਂ ਸੱਤ ਸੱਤ ਅੱਠ ਅੱਠ ਲੱਖ ਦੀਆਂ ਟਰਾਲੀਆਂ ਤੇ ਇੱਕ ਐਮ ਐਲ ਏ ਇਹ ਗੱਲ ਕਹਿੰਦਾ ਕਿ ਤੁਹਾਡੀਆਂ ਟਰਾਲੀਆਂ ਲੱਭਣ ਵਾਸਤੇ ਸਰਕਾਰ ਵਿਹਲੀ ਨਹੀਂ। ਅਸੀਂ ਕਹਿਣਾ ਚਾਹੁੰਦੇ ਆ ਉਹ ਟਰਾਲੀਆਂ ਦੇ ਬਹੁਤ ਵੱਡੀ ਗੱਲ ਆ, ਉਹ ਅਸੀਂ ਤੇ ਵੱਟ ਦੇ ਵਿੱਚੋਂ ਆਪਦੇ ਮੂੰਹੇ ਤੋਂ ਕਹੀ ਨਹੀਂ ਪਾਸੇ ਜਾਣ ਦਿੰਦੇ। ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਨੂੰ ਤਾੜਨਾ ਕਰਨੀ ਚਾਹੁੰਦੇ ਆ ਕਿ ਜਿੰਨੀ ਉਸੇ ਗੁੰਡਾਗਰਦੀ ਲੁੱਟ ਹੋਈ ਆ, ਕਰੋੜਾਂ ਰੁਪਈਆਂ ਦਾ ਸਮਾਨ ਲੁੱਟਿਆ ਗਿਆ, ਤੇ ਪੰਜਾਬ ਸਰਕਾਰ ਇਹਦੀ ਭਰਪਾਈ ਕਰੇ, ਨਹੀਂ ਤੇ ਇਹਦੇ ਸਿੱਟੇ ਭੁਗਤਣ ਲਈ ਤਿਆਰ ਰਹਿਣ।
ਜਿੱਦਾਂ ਪ੍ਰਧਾਨ ਜੀ ਆਮ ਪਿੰਡਾਂ ਦੇ ਵਿੱਚ ਵੇਖਿਆ ਗਿਆ, ਕਾਲੀਆਂ ਝੰਡੀਆਂ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਜਾਂ ਆਮ ਥੱਲੇ ਵਾਲੇ ਵਰਕਰਾਂ ਦਾ ਵਿਰੋਧ ਕੀਤਾ ਜਾ ਰਿਹਾ, ਕੀ ਇਸ ਹਲਕਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵੀ ਇਸੇ ਤਰ੍ਹਾਂ ਹੋਵੇਗਾ?
ਬਿਲਕੁਲ ਹੋਊਗਾ। ਜਿਹੜੇ ਵੀ ਹਲਕਾ ਇੰਚਾਰਜ ਆ, ਜਿਹੜੇ ਵੀ ਹਲਕੇ ਦੇ ਵਿੱਚ ਆਪਦੇ ਆਪ ਨੂੰ ਸਮਝਦੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਧੁਰੰਧਰ ਆ, ਧਨਾਢ ਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਊਗਾ। ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ, ਓਨਾ ਚਿਰ ਨਾ ਕਪੂਰਥਲੇ ਜ਼ਿਲ੍ਹੇ ਦੇ ਪਿੰਡਾਂ 'ਚ ਇਹਨਾਂ ਨੂੰ ਆਉਣ ਦੇ ਕਾਲਿਆਂ ਝੰਡਿਆਂ ਨਾਲ ਵੱਡੀ ਪੱਧਰ ਤੇ ਵਿਰੋਧ ਕਰਾਂਗੇ। ਇਹਨਾਂ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਲੀਡਰਾਂ ਨਾਲ ਕੀ ਹੋਇਆ, ਤੇ ਹੁਣ ਇਹ ਵੀ ਪਿੰਡਾਂ 'ਚ ਆਉਣਾ ਤੇ ਤਿਆਰ ਹੋ ਗਏ ਆਉਣ, ਕਿਉਂਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਭਾਈ ਇਹਨਾਂ ਨੂੰ ਪਿੰਡਾਂ ਦੇ ਵਿੱਚ ਅਸੀਂ ਵੜਨ ਨਹੀਂ ਦੇਣਾ। ਕਾਲਿਆਂ ਝੰਡਿਆਂ ਨਾਲ ਇਹਨਾਂ ਦਾ ਵਿਰੋਧ ਕਰਾਂਗੇ। ਇਹ ਸੋਚ ਸਮਝ ਕੇ ਆਉਣ। ਸਰਕਾਰ ਪੰਜਾਬ ਜਿਹੜੀ ਸਾਡੇ ਕੀਤੇ ਨੁਕਸਾਨ ਦੀ ਭਰਪਾਈ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।